ਅੰਮ੍ਰਿਤਸਰ ਵਿੱਚ ਅੱਜ ਕਾਂਗਰਸ ਸੇਵਾ ਦਲ ਵੱਲੋਂ ਬਲਦੇਵ ਰਾਜ ਨੂੰ ਅੰਮ੍ਰਿਤਸਰ ਸ਼ਹਿਰੀ ਤੇ ਦਿਹਾਤੀ ਦਾ ਪ੍ਰਭਾਰੀ ਨਿਯੁਕਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਸੌਰਵ ਮਦਾਨ ਮਿੱਠੂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਕਾਂਗਰਸ ਸੇਵਾ ਦਲ ਦੇ ਉਪ ਪ੍ਰਧਾਨ ਫੌਜੀ ਯੋਗਰਾਜ ਸ਼ਰਮਾ ਵੱਲੋਂ ਬਲਦੇਵ ਰਾਜ ਪ੍ਰਭਾਰੀ ਨੂੰ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਦੇ ਮਿੱਠੂ ਦੇ ਸਮੇਤ ਜਿਹੜਾ ਬਲਦੇਵ ਰਾਜ ਨੂੰ ਪ੍ਰਭਾਰੀ ਦੀ ਜ਼ਿੰਮੇਵਾਰੀ ਸੌਂਪੀ ਗਈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਸਾਰਿਕਾ ਸ਼ਰਮਾ, ਸੇਵਾ ਦਲ ਦਿਹਾਤੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਬੱਬਰ ਤੇ ਸਮੇਤ ਕਾਂਗਰਸ ਸੇਵਾ ਦਲ ਦੇ ਮੈਂਬਰ ਤੇ ਗਣਮਾਨਿਆ ਹਾਜ਼ਰ ਸਨ। ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, ਨਿਊਜ਼ ਹੈਡਲਾਈਨ ਟੂਡੇ।
ਪ੍ਰਿਯੰਕਾ ਗਾਂਧੀ ਜਿੰਦਾਬਾਦ। पहले लड़े थे गोरों से, अब लड़ेंगे चोरों से। पहले लड़े थे गोरों से, अब लड़ेंगे चोरों से।
ਅੱਜ ਸਾਡੇ ਕਾਂਗਰਸ ਭਵਨ 'ਚ ਸਾਡੇ ਬਲਦੇਵ ਰਾਜ ਜੀ ਨੂੰ ਸੇਵਾ ਦਲ ਦਾ ਡਿਸਟ੍ਰਿਕਟ ਇੰਚਾਰਜ ਲਗਾਇਆ ਗਿਆ ਕਿ ਜਿਹੜੇ ਕਿ ਸ਼ਹਿਰੀ ਤੇ ਦਿਹਾਤੀ ਦੇ ਇੰਚਾਰਜ ਲੱਗੇ ਨੇ ਬਲਦੇਵ ਰਾਜ ਜੀ। ਜਿਸ ਹਿਸਾਬ ਨਾਲ ਅੰਮ੍ਰਿਤਸਰ ਸੇਵਾ ਦਲ ਚਾਹੇ ਸ਼ਹਿਰ ਦਾ ਚਾਹੇ ਦਿਹਾਤ ਦਾ ਬਹੁਤ ਵਧੀਆ ਕੰਮ ਕਰ ਰਿਹਾ ਹੈ, ਇਸ ਹਿਸਾਬ ਨਾਲ ਉਹਨੂੰ ਮਜ਼ਬੂਤੀ ਦੇਣ ਵਾਸਤੇ ਸਾਡੇ ਇੰਚਾਰਜ ਲੱਗੇ ਨੇ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਆਉਣ ਵਾਲੇ ਸਮੇਂ 'ਚ ਬਲਦੇਵ ਰਾਜ ਜੀ ਪੂਰੀ ਮਿਹਨਤ ਕਰਨਗੇ, ਸੇਵਾ ਦਲ ਨੂੰ ਮਜ਼ਬੂਤ ਕਰਨਗੇ। ਜਿਵੇਂ ਸਾਡੇ ਪ੍ਰਧਾਨ ਜ਼ਿਲ੍ਹੇ ਦੇ ਸਾਰਿਕਾ ਸ਼ਰਮਾ ਜੀ, ਸਾਡੇ ਸੀਨੀਅਰ ਨੇ ਯੋਗਰਾਜ ਜੀ, ਬਲਦੇਵ ਸ਼ਰਮਾ ਜੀ, ਸਾਰੇ ਸਾਡੇ ਜਿੰਨੇ ਸੀਨੀਅਰ ਲੀਡਰਸ਼ਿਪ ਖੜੀ ਹੈ ਸੇਵਾ ਦਲ ਦੀ, ਇਹਨਾਂ ਦਾ ਬੜਾ ਸਹਿਯੋਗ ਹੈ ਕਾਂਗਰਸ ਪਾਰਟੀ ਨੂੰ। ਸਾਡੇ ਸਾਰੇ ਜਿੰਨੇ ਜਿੰਨੇ ਸੇਵਾ ਦਲ ਦੇ ਬੰਦੇ ਲੱਗੇ ਨੇ, ਜਿਹੜੇ ਮੈਡਮਸ ਲੱਗੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਅੱਜ ਜਿਹੜੀ ਅਪਾਇੰਟਮੈਂਟ ਹੋਈ ਹੈ, ਇਹਨਾਂ ਨੂੰ ਇੰਚਾਰਜ ਬਣਾਇਆ ਆਪਣੇ ਸ਼ਹਿਰ ਦਾ ਤੇ ਦਿਹਾਤ ਦਾ, ਤੇ ਸਾਨੂੰ ਮਾਣ ਹੈ ਕਿ ਸਾਡੇ ਵੱਡੇ ਸੀਨੀਅਰ ਲੀਡਰ ਨੇ, ਇਹਨਾਂ ਨੂੰ ਇਸ ਤਰ੍ਹਾਂ ਹੀ ਆਪਣਾ ਕੰਮ ਕਰਨਗੇ ਤੇ ਪਾਰਟੀ ਨੂੰ ਮਜ਼ਬੂਤ ਕਰਨਗੇ। ਆਉਣ ਵਾਲੇ ਦੋ ਹਜ਼ਾਰ ਸਤਾਈ 'ਚ ਪਾ- ਕਾਂਗਰਸ ਪਾਰਟੀ ਦੀ ਸਰਕਾਰ ਲਿਆਊਗੀ, ਕਿਉਂਕਿ ਸੇਵਾ ਦਲ ਰੀੜ੍ਹ ਦੀ ਹੱਡੀ ਹੈ। ਸੇਵਾ ਦਲ ਤੋਂ ਬਗੈਰ ਕਾਂਗਰਸ ਪਾਰਟੀ 'ਚ ਕੋਈ ਗੱਲ ਨਹੀਂ। ਸੇਵਾ ਦਲ ਹੀ, ਜਿਵੇਂ ਸਾਡੇ ਮੀਨਾ ਲੀਲਾ ਵਰਮਾ ਮੈਡਮ, ਅੱਜ ਮੈਂ ਬਚਪਨ ਤੋਂ ਵੇਖਦਾ ਆ ਰਿਹਾ, ਸਾਡੇ ਡਿਪਟੀ ਮੇਅਰ ਵੀ ਰਹੇ ਨੇ, ਸਾਡੇ ਯੋਗਰਾਜ ਜੀ, ਸਾਰੇ ਇਹ ਜਿੰਨੇ ਖੜੇ ਨੇ ਸੀਨੀਅਰ ਨੇ ਮੇਰੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਕਿ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ ਕਾਂਗਰਸ ਪਾਰਟੀ ਦਾ, ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇਹਨਾਂ ਨੇ ਰੋਜ਼ ਰੋਜ਼ ਗਠਿਤ ਰੋਜ਼ ਆਪਣਾ ਕੋਈ ਨਾ ਕੋਈ ਮੈਂਬਰ ਬਣਾ ਰਹੇ ਨੇ, ਘਰ ਘਰ ਜਾ ਰਹੀ ਹੈ ਸੇਵਾ ਦਲ, ਕੰਮ ਕਰ ਰਹੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ 'ਚ ਇਹਨਾਂ ਦਾ ਸੇਵਾ ਦਲ ਦਾ ਅਹਿਮ ਰੋਲ ਹੋਊਗਾ ਕਿ ਜਿਹੜੀ ਸਾਡੀ ਪੰਜਾਬ 'ਚ ਸਰਕਾਰ।
ਅੱਜ ਦੇ ਫੰਕਸ਼ਨ ਦੇ ਵਿੱਚ ਸਾਡੇ ਪ੍ਰਧਾਨ ਮਿੱਠੂ ਮਦਾਨ ਜੀ, ਯੋਗਰਾਜ ਜੀ, ਸਾਡੇ ਜਿਹੜੇ ਪੰਜਾਬ ਦੇ ਆਰਗੇਨਾਈਜ਼ਰ ਨੇ, ਸਾਡੀ ਮੈਡਮ ਸਰ ਕਈ ਸਾਡੀ ਨੂੰਹ ਰਾਣੀ ਹੈ, ਕਾਫੀ ਸੇਵਾ ਕਰ ਰਹੇ ਨੇ, ਸਾਡੇ ਬਲਕਾਰ ਜੀ, ਮੈਡਮ ਲੀਲਾ ਵਰਮਾ ਜੀ, ਜਿਹੜੇ ਸਾਡੇ ਤੋਂ ਬਹੁਤ ਜ਼ਿਆਦਾ ਸੀਨੀਅਰ ਨੇ। ਮੈਂ ਏਜ ਤੇ ਮੇਰੀ ਤਿਰਾਸੀ ਸਾਲ ਦੀ ਆ, ਮੈਂ ਨਹੀਂ ਚਾਹੁੰਦਾ ਕੋਈ ਪਾਰਟੀ ਨੇ ਮੈਨੂੰ ਮਜਬੂਰ ਕੀਤਾ ਵੀ ਤੁਸੀਂ ਚਾਰਜ ਲਓ ਤੇ ਸੇਵਾ ਦਲ ਨੂੰ ਮਜਬੂਰ ਕਰੋ। ਇਲੈਕਸ਼ਨ ਆ ਰਿਹਾ, ਇਲੈਕਸ਼ਨ ਦੇ ਵਿੱਚ ਜਿੰਨੇ ਵੀ ਸਾਡੇ ਲੀਡਰ ਆ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਥੋੜ੍ਹਾ ਜਿਹਾ ਬੋਲਣ ਲੱਗਿਆ ਧਿਆਨ ਰੱਖਣ ਜ਼ਰੂਰ। ਕੋਈ ਵੀ ਪਾਰਟੀ ਦਾ ਬੰਦਾ ਦੂਸਰੀ ਦਾ, ਆਪਾਂ ਕਿਸੇ ਨੂੰ ਕੋਈ ਗਲਤ ਨਹੀਂ ਕਰਨਾ। ਆਪਾਂ ਸਿਰਫ ਇਹੋ ਦੇਖਣਾ ਵੀ ਆਪਣੇ ਉਹਨੇ ਕੀ ਕੰਮ ਕੀਤੇ ਆ, ਮੁੱਦਿਆਂ ਦੇ ਆਧਾਰ 'ਤੇ ਗੱਲ ਕਰਨੀ ਹੈ, ਦੂਸਰੀ ਕੋਈ ਗੱਲ ਨਹੀਂ ਕਰਨੀ। ਮੇਰੀ ਜਿਹੜੀ ਡਿਊਟੀ ਲਾਈ ਗਈ ਆ, ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਔਰ ਅੱਜ ਤੋਂ ਤੀ ਦੋ ਚਾਰ ਮਹੀਨੇ ਬਾਅਦ ਫਿਰ ਮੈਂ ਮੀਟਿੰਗ ਦੇਖਾਂ ਆਵਾਂਗਾ ਇੱਥੇ, ਤੁਸੀਂ ਦੇਖਿਓ ਵੀ ਇਹ ਸੇਵਾ ਦਲ ਦੀ ਵਰਤ ਕੋਈ ਰੂਪ ਰੇਖਾ ਹੀ ਹੋਰ ਹੋਏਗੀ। ਇਸ ਵਾਸਤੇ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਯੂਥ ਨੂੰ, ਕਾਂਗਰਸ ਆਈ ਨੂੰ, ਮਹਿਲਾ ਮੰਡਲ ਨੂੰ, ਸਾਰੇ ਜਿੰਨੇ ਵੀ ਸਾਡੇ ਹੈਗੇ ਨੇ, ਸਾਰੇ ਨਾਲ ਸਾਡੇ ਜਿੰਨੇ ਐਮ ਐਲ ਏ ਸਾਬਕਾ ਜੱਦੀ ਜਿੰਨੇ ਵੀ, ਸਾਰੇ ਆਪਾਂ ਨਾਲ ਲੈ ਕੇ ਚੱਲਾਂਗੇ ਔਰ ਕਾਂਗਰਸ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਨਾ ਆਪਾਂ ਪੂਰਾ ਜ਼ੋਰ ਲਾ ਦਿਆਂਗੇ। ਮੈਂ ਇਹਨਾਂ ਲਫ਼ਜ਼ਾਂ ਨਾਲ ਸਾਰਿਆਂ ਦਾ ਜੀ ਆਇਆਂ ਕਰਨਾ। ਜੈ ਹਿੰਦ, ਜੈ ਭਾਰਤ।
ਮੈਂ ਫੌਜੀ ਯੋਗਰਾਜ ਸ਼ਰਮਾ, ਵਾਈਸ ਪ੍ਰੈਜ਼ੀਡੈਂਟ, ਪੰਜਾਬ ਕਾਂਗਰਸ ਸੇਵਾ ਦਲ। ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਮਿੱਠੂ ਮਦਾਨ ਜੀ, ਸ਼ਹਿਰੀ ਪ੍ਰਧਾਨ ਜਿਹੜੇ ਪੀਪੀਸੀ ਦੇ ਨੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਸਾਰੀ ਸੇਵਾ ਦਲ ਦੀ ਟੀਮ ਅੱਜ ਇਕੱਤਰ ਹੋਈ ਹੈ। ਸਾਡੇ ਬਲਦੇਵ ਜੀ ਵਾਈਸ ਆਪਣਾ ਸ਼ਹਿਰ ਦੇ ਪ੍ਰੈਜ਼ੀਡੈਂਟ ਬਣਾਇਆ ਵਾ, ਦਫ਼ਤਰ ਦੇ ਇੰਚਾਰਜ ਬਣਾਇਆ ਵਾ। ਇਹਨਾਂ ਨੂੰ ਪੂਰੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਦਿਹਾਤ ਦਾ ਔਰ ਸ਼ਹਿਰ ਦਾ ਇਹ ਪੂਰਾ ਕਾਰੋਬਾਰ ਵੇਖਣਗੇ ਜੀ ਔਰ ਨਵੀਂ ਆਪਣੀ ਟੀਮ ਨੂੰ ਸੰਗਠਨ ਕਰਕੇ ਸੇਵਾ ਦਲ ਨੂੰ ਮਜ਼ਬੂਤ ਕਰਨਗੇ। ਅਸੀਂ ਹਰ ਲੀਡਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਕਜੁੱਟ ਹੋ ਕੇ ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿੱਤ ਕੇ ਸਰਕਾਰ ਬਣਾਈਏ। ਇੱਕ ਦੂਜੇ ਦੀਆਂ ਗੱਲਾਂ ਜਿਹੜੀਆਂ ਨਾ ਕਰਕੇ ਆਪਾਂ ਹਰ ਜਿਹਨੂੰ ਕੁਰਸੀ ਮਿਲ ਜਾਂਦੀ ਹੈ, ਉਸ ਕੁਰਸੀ ਦਾ ਸਾਥ ਦਈਏ ਔਰ ਉਹਦੇ ਨਾਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਆਪਾਂ ਕਾਂਗਰਸ ਪਾਰਟੀ ਦੀ ਮਜ਼ਬੂਤ ਕਰਕੇ ਸਰਕਾਰ ਲਿਆਈਏ। ਔਰ ਅਸੀਂ ਵਾਅਦਾ ਕਰਦੇ ਹਾਂ ਕਿ ਕਾਂਗਰਸ ਸੇਵਾ ਦਲ ਦੀ ਬਲਦੇਵ ਸਿੰਘ ਦੀ ਰਹਿਨਮਾਈ ਦੇ ਵਿੱਚ ਜਿਹੜੀ ਟੀਮ, ਅੱਜ ਤੋਂ ਦੋ ਮਹੀਨੇ ਬਾਅਦ ਦੇਖਣਾ ਤੁਸੀਂ ਇਹ ਟੀਮ ਕਿੱਦਾਂ ਸੰਗਠਨ ਹੋਏਗਾ ਔਰ ਕਿੱਦਾਂ ਹਰ ਹਲਕੇ ਵਿੱਚ ਜਾ ਕੇ ਕਿੱਦਾਂ ਇਹ ਆਪਣਾ ਮਜ਼ਬੂਤੀ ਨਾਲ ਸੇਵਾ ਦਲ ਦਾ ਕੰਮ ਕਰਨਗੇ। ਬਾਕੀ ਮਿੱਠੂ ਮਦਾਨ ਜੀ ਨੂੰ ਸਾਡਾ ਪੂਰਾ ਭਰੋਸਾ ਹੋਣਾ ਚਾਹੀਦਾ ਕਿ ਅਸੀਂ ਦਿਨ ਰਾਤ ਸਾਡੀ ਜਿੱਥੇ ਡਿਊਟੀ ਲਾਉਣਗੇ, ਸਾਡੀ ਸੇਵਾ ਦਲ ਦੀ ਟੀਮ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇਗੀ। ਔਰ ਹਰ ਲੀਡਰ ਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਰੇ ਇਸ ਵਾਰ ਇਕੱਠੇ ਹੋ ਕੇ ਇੱਕ ਦੂਜੇ ਨੂੰ, ਕਿਸੇ ਨੂੰ ਕੋਈ ਮਾੜਾ ਨਾ ਬੋਲਣ, ਇਕੱਠੇ ਹੋ ਕੇ ਕਾਂਗਰਸ ਤੇ ਜ਼ੋਰ ਲਾ ਕੇ ਦੋ ਹਜ਼ਾਰ ਸਤਾਈ ਦੀ ਜਿਹੜੀ ਸਰਕਾਰ ਹੈ ਉਹ ਅਸੀਂ ਲਿਆਈਏ। ਫਿਰ ਆਪਣੇ ਗੁੱਸੇ ਗਿਲੇ ਜਿਹੜੇ ਕੱਢਣੇ ਬਾਅਦ ਚ ਕੱਢੀਏ, ਪਹਿਲਾਂ ਅਸੀਂ ਸਾਰੇ ਵਰਕਰਾਂ ਨੂੰ ਜਿੰਦਾ ਕਰੀਏ ਜਿਹੜੇ ਘਰਾਂ 'ਚ ਬੈਠੇ ਨੇ। ਅਸੀਂ ਆਪ ਜਾਂਦੇ ਹਾਂ ਤੇ ਸਿੱਧਾ ਕਹਿੰਦੇ, ਯਾਰ ਤੁਹਾਡੇ ਲੀਡਰ ਕੀ ਹੈ, ਪਹਿਲਾਂ ਉਹਨਾਂ ਤੇ ਇਕੱਠਿਆ ਕਰ ਲਓ। ਅਸੀਂ ਗਲੀ ਗਲੀ ਜਾਂਦੇ ਹਾਂ, ਅਸੀਂ ਮਨਾਉਂਦੇ ਹਾਂ ਉਹਨਾਂ ਨੂੰ, ਤੇ ਉਹ ਸਿੱਧਾ ਜਵਾਬ ਦਿੰਦੇ, ਪਹਿਲੇ ਆਪਣੇ ਲੀਡਰ ਤੇ ਇਕੱਠੇ ਕਰੋ, ਲੀਡਰਾਂ ਨੂੰ ਤੇ ਇਕਜੁੱਟ ਕਰੋ। ਇਹ ਸਾਨੂੰ ਬਹੁਤ ਜ਼ਿਆਦਾ ਗੱਲਾਂ ਸੁਣਨੀਆਂ ਪੈਂਦੀਆਂ ਨੇ। ਸਾਡੀ ਹਾਈ ਕਮਾਂਡ ਨੂੰ ਵੀ ਆਦੇਸ਼ ਹੈ, ਬੇਨਤੀ ਹੈ ਕਿ ਉਹ ਇਹ ਸਾਰੇ ਲੀਡਰ ਨੂੰ ਹਦਾਇਤ ਕਰਨ ਕਿ ਇਕੱਠੇ ਹੋ ਕੇ ਚੱਲਣ ਤੇ ਦੋ ਹਜ਼ਾਰ ਸਤਾਈ ਸਰਕਾਰ ਬਣਾਈਏ। ਮੈਂ ਇੰਨਾ ਕਹਿੰਦਾ ਹੋਇਆ ਕੋਈ ਗਲਤ ਲਫ਼ਜ਼ ਨਿਕਲ ਗਿਆ ਤੇ ਮਾਫੀ ਚਾਹੁੰਦਾ ਵਾਂ। ਜੈ ਹਿੰਦ।
आज का दिन बहुत ही खुशहाली वाला है, क्योंकि काफ़ी देर के बाद इस भवन में सेवा दल का आगमन हुआ और ये आगमन जो है मिट्ठू मैदान जी के कर कमलों द्वारा हुआ है। मैं उनको बधाई देती हूँ सारे सेवा दल की तरफ से, पंजाब की तरफ से और देहात की तरफ से उनको बहुत बहुत बधाई देती हूँ इस बात के लिए कि आज बलदेव जी, जो कि हमारे शिविरों में वस्तु नायक का काम करते रहे और लाइनों में बैठ के एक दूसरे को अनुशासन सिखाते रहे, आज वो अनुशासन खुद ही सिखाने के लिए इस लाइन में आ गए हैं। तो मैं उनको इससे ज़्यादा बधाई और कुछ नहीं दे सकती हूँ कि आओ, आपने जो पद संभाला है उसको बड़ी होशियारी, बड़ी वफादारी और ईमानदारी से निभाएंगे। धन्यवाद।
मैं advocate Sarika Sharma, district Congress president, Seva Dal. मैं बधाई देना चाहती हूँ बलदेव राज जी को कि उनको सेवा दल की तरफ से ये ओहदा मिला है और वो अपना ये ओहदा निभाएंगे,
ਬਲਦੇਵ ਜੀ, ਬਲਦੇਵ ਰਾਜ।
ठहरो
अपनी जिम्मेदारी पूरी पूरी निभाएंगे।
इधर।
और मैं ये भी उनसे आशा करती हूँ कि वो हमारी टीम मजबूत करेंगे। सबसे पहले तो जो कमी हमें लगती है कि हमारी टीम मजबूत नहीं हो पा रही, वो इनके आशीर्वाद से हमारी टीम ज़रूर पूरी हो जाएगी। Thank you.